ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੁਝ ਪੰਜਾਬੀ ਵੀਰ ਆਪਣੇ ਇਦਾਂ ਦੇ ਹੈਗੇ ਆ ਜਿਹੜੇ ਪੰਜਾਬ 'ਚ ਰਹਿ ਕੇ ਆਪਣੀ ਮਿਹਨਤ ਕਰਨਾ ਚਾਹੁੰਦੇ ਆ, ਆਪਣਾ ਕੰਮ ਕਰਨਾ ਚਾਹੁੰਦੇ ਆ। ਸੋ ਅੱਜ ਸਾਡੇ ਨਗਰ ਵਿੱਚ ਜਮਸ਼ੇਰ ਦੇ ਵਿੱਚ ਗੋਲਡਨ ਸੁਪਰ ਮਾਰਕੀਟ ਦੇ ਸਾਹਮਣੇ ਬਿਲਕੁਲ ਆਪਣਾ ਵੀਰ ਸੀ। ਪਹਿਲਾਂ ਉਹ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਦਾ ਹੁੰਦਾ ਸੀ, ਪਰ ਹੁਣ ਉਹਨੇ ਹਿੰਮਤ ਕੀਤੀ ਆ, ਹੌਸਲਾ ਕੀਤਾ ਆ। ਗੱਲ ਇਹ ਨਹੀਂ ਹੁੰਦੀ ਵੀ ਆਪਾਂ ਵੱਡੇ ਵੱਡੇ ਸ਼ੋਰੂਮ ਆ ਜਿਹੜੇ ਉਹਨਾਂ ਦੀ ਪ੍ਰਮੋਸ਼ਨ ਕਰੀ ਜਾਈਏ ਨਾ। ਕੋਈ ਆਪਣਾ ਪੰਜਾਬੀ ਭਰਾ ਜਿਹੜਾ ਆਪਣੇ ਸਿਰ ਖੁਦ ਹੋ ਕੇ ਅਹ, ਸਾਰੇ ਜਿਹੜੇ ਊੜੇ ਤੋਂ ਹੀ ਸ਼ੁਰੂ ਹੁੰਦੇ ਆ, ਫੇਰ ਫੇਰ ਹੀ ਐਂਡ ਤੱਕ ਪਹੁੰਚਦੇ ਆ ਨਾ। ਸੋ ਵੀਰ ਨੇ ਇਹ ਸ਼ੁਰੂਆਤ ਕੀਤੀ ਆ ਕਾਰੋਬਾਰ ਦੀ, ਉਹ ਮੈਂ ਤੁਹਾਨੂੰ ਦਿਖਾਲਣ ਲੱਗਾ ਅੱਡੇ ਦੇ ਉੱਤੇ। ਤੇ ਆਪਾਂ ਸਾਰਿਆਂ ਨੇ ਅਹ, ਜਿੰਨਾ ਵੀ ਹੋ ਸਕਦਾ ਆਪਣੇ ਪੰਜਾਬੀ ਭਰਾ ਆ ਵੀ ਅਹ, ਪੰਜਾਬੀ ਹੋਣ ਦੇ ਨਾਤੇ ਆਪਣੇ ਵੀਰ ਦੀ ਆਪਾਂ ਅਹ, ਮਦਦ ਕਰਨੀ, ਕੋਸ਼ਿਸ਼ ਕਰਨੀ ਆ ਵੀ ਵੀਰ ਤੋਂ ਇੱਥੇ ਅਹ, ਆਣ ਕੇ ਦੇਖ- ਦੇਖੋ ਸਮਾਨ, ਤੁਹਾਨੂੰ ਕੋਈ ਚੀਜ਼ ਪਸੰਦ ਆਉਂਦੀ ਲੈ ਕੇ ਜਾਓ ਹਨਾ। ਅੱਡੇ ਤੋਂ ਤੇ ਤੁਸੀਂ ਨਿਕਲਦੇ ਰਹਿੰਦੇ ਹਨਾ, ਸਾਰੇ ਜਣੇ ਦੇਖਦੇ ਆ। ਸੇ ਅਹ, ਸੋ ਆਪਣੇ ਜਿਹੜੇ ਪੰਜਾਬੀ ਭਰਾ ਆ ਉਹਨਾਂ ਨੂੰ ਪ੍ਰਮੋਟ ਕਰਿਆ ਕਰੋ ਤਾਂ ਕਿ ਅਹ, ਜਿਹੜਾ ਪੰਜਾਬ ਵਿੱਚੋਂ ਬਾਹਰ ਜਾਣ ਦਾ ਜਿਹੜਾ ਰੁਝਾਨ ਆ, ਪ੍ਰਵਾਸ ਆ, ਉਹਦੇ ਉੱਤੇ ਥੋੜੀ ਜਿਹੀ ਠੱਲ ਪੈ ਸਕੇ। ਉਹ ਤਾਂ ਪੈ ਸਕੇ ਕਿਉਂਕਿ ਅਹ, ਪੰਜਾਬ ਨੂੰ ਪੰਜਾਬੀਆਂ ਦੀ ਇਸ ਵੇਲੇ ਬਹੁਤ ਲੋੜ ਆ। ਅਹ, ਬਾਹਰਲੀਆਂ ਸਟੇਟਾਂ ਤੋਂ ਜਿਹੜੇ ਪ੍ਰਵਾਸੀ ਆਣ ਕੇ ਇੱਥੇ ਅਹ, ਰਹਿੰਦੇ ਆ, ਚਲੋ ਉਹਨਾਂ ਨੇ ਵੀ ਕਾਰੋਬਾਰ ਕਿਤੇ ਕਰਨਾ ਹੀ ਆ ਨਾ। ਪਰ ਮੈਂ ਗੱਲ ਚਾਹੁੰਦਾ ਵੀ ਕਹਿਣੀ ਵੀ ਆਪਣੇ ਜਿਹੜੇ ਪੰਜਾਬੀ ਆ ਘੱਟੋ ਘੱਟ ਉਹ ਤਾਂ ਪੰਜਾਬ ਵਿੱਚ ਰਹਿਣ ਹਨਾ। ਸੋ ਆ ਵੀਰ ਨੇ ਕੰਮ ਸ਼ੁਰੂ ਕੀਤਾ ਆ, ਇੱਥੋਂ ਸ਼ੁਰੂਆਤ ਕਰ ਲਓ ਜੀ। ਆ ਆ ਬੀਬੀਆਂ ਦੇ ਸ਼ਾਲ ਆ, ਇਹ ਗਰਮ ਸ਼ਾਲ ਆ ਜੀ ਬੀਬੀਆਂ ਦੇ।
ਗਰਮ ਸ਼ਾਲ।
ਸਟਾਲ ਇਹ ਕਿੰਨੇ ਦਾ ਇਹ ਜੀ? ਇਹ ਅ, ਦੋ ਸੌ ਦਾ ਸਟਾਲ ਆ ਜੀ। ਇਹ ਕਹਿੰਦੇ ਕਸ਼ਮੀਰ ਚੋਂ ਮੰਗਾਇਆ ਆ ਤੇ ਕਿਉਂਕਿ ਇਹਨਾਂ ਦੇ ਉਧਰ ਹੈਗੇ ਆ ਲਿੰਕ। ਤੇ ਆ ਦੇਖ ਲਓ, ਹਿਸਾਬ ਕਿਤਾਬ ਵਧੀਆ ਆ। ਆ ਦੇਖੋ, ਆ ਚੁੰਨੀਆਂ ਵੀ ਆ ਹਨਾ, ਤੇ ਦੁਪੱਟੇ ਵੀ ਆ, ਦੇਖ ਲਓ ਸਾਰਾ ਕੁਝ ਆ। ਤੇ ਤੁਸੀਂ ਆਣ ਕੇ ਅਹ, ਜਿੱਦਾਂ ਮਤਲਬ ਆਪਣੇ ਉੱਤੇ ਲੈ ਕੇ ਦੇਖਣਾ ਚਾਹੁੰਦੇ ਹੋ ਵੀ ਮੈਨੂੰ ਕਿੱਦਾਂ ਦੀ ਲੱਗਦੀ, ਉਹਦਾ ਕੋਈ ਪੈਸਾ ਨਹੀਂ ਹੈਗਾ। ਮਤਲਬ ਜੇ ਤੁਸੀਂ ਘਰ ਨੂੰ ਲੈ ਕੇ ਜਾਣੀ ਹੈ ਫੇਰ ਤੁਹਾਨੂੰ ਉਹਦੀ ਮਾਇਆ ਦੇਣੀ ਪੈਣੀ ਆ। ਸੋ ਅਹ, ਆਣ ਕੇ ਦੇਖੋ ਜਰੂਰ। ਆ ਵੀਰ ਨੇ ਇੱਧਰ ਅਹ, ਭਾਜੀ, ਇਹ ਕੀ ਸੋਚ ਕੇ ਇਹ ਕੰਮ ਸ਼ੁਰੂ ਕੀਤਾ ਕਿ ਤੁਸੀਂ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਦੇ ਹੁੰਦੇ ਸੀ, ਹੁਣ ਤੁਸੀਂ ਕੀ ਸੋਚਿਆ? ਇੱਧਰ ਆ ਜਾਓ।
ਸੋਚਿਆ ਮੈਂ ਕਿਹਾ ਭਾਜੀ ਇਦਾਂ ਕਿਸੇ ਦੇ ਅੰਡਰ ਰਹਿ ਕੇ ਤਾਂ ਚਲੋ ਬਹੁਤ ਕੰਮ ਕਰ ਲਿਆ, ਹੁਣ ਆਪ- ਹੁਣ ਆਪਣਾ ਕੰਮ ਖੋਲੀਏ ਨਾ, ਕੁਛ ਆਪਣੇ ਸਿਰ ਖੁਦ ਹੋ ਕੇ ਮਿਹਨਤ ਕਰੀਏ, ਮਿਹਨਤ ਕਰਕੇ ਆਪਣਾ ਕੁਛ ਕਮਾਈਏ, ਕਿਉਂਕਿ ਅਗਲੇ ਜਦੋਂ ਕਿਸੇ ਦੇ ਅੰਡਰ ਕਰਦੇ ਆ, ਅਗਲੇ ਬਹੁਤ ਆਪਾਂ ਨੂੰ ਬਹੁਤ ਕੁਛ ਸੁਣਨਾ ਵੀ ਪੈਂਦਾ ਆ ਆਪਾਂ ਨੂੰ, ਤੇ ਪਰ ਅਗਲੇ ਆਕੜ ਫੇਰ ਰੱਖਦੇ ਆ ਨਾ, ਤੇ ਇਸ ਕਰਕੇ ਆਪਾਂ ਕਿਹਾ ਆਪਣਾ ਕਰੀਏ, ਚਾਹੇ ਛੋਟਾ ਖੋਲੀਏ, ਛੋਟੇ ਤੇ ਚਲੋ ਰੱਬ ਵੱਡਾ ਕਰੇ।
ਚੱਲ ਪ੍ਰਮਾਤਮਾ ਤੈਨੂੰ ਯਾਰ ਮੈਂ ਕਹਿੰਦਾ ਐਨ ਅੰਬਾਨੀ ਅਡਾਨੀ ਵਾਂਗੂ ਟੌਪ ਦਾ ਬਣਾਵੇ, ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਨਾ। ਮਤਲਬ ਸ਼ੁਰੂਆਤ ਤਾਂ ਉਹਨਾਂ ਨੇ ਵੀ ਪਹਿਲਾਂ ਇੱਕ ਥੱਲੇ ਹੀ ਕੀਤੀ ਸੀ ਨਾ। ਮਤਲਬ ਆਪਾਂ ਜੇ ਮਿਹਨਤ ਦੀ ਸ਼ੁਰੂਆਤ ਕਰਦੇ ਹਾਂ, ਮਾਲੀ ਦਾ ਜਿਹੜਾ ਕੰਮ ਹੁੰਦਾ ਉਹ ਅਹ, ਬੀਜ ਬੀਜਣਾ ਹੁੰਦਾ, ਪਾਣੀ ਲਾਉਣਾ ਹੁੰਦਾ ਨਾ, ਬੂਟਾ ਲਾਉਣਾ ਹੁੰਦਾ। ਜਿਹੜਾ ਫਲ ਲਾਉਣਾ ਉਹ ਪਰ- ਅਹ, ਪ੍ਰਮਾਤਮਾ ਨੇ ਲਾਉਣਾ, ਰੱਬ ਨੇ ਲਾਉਣਾ ਹਨਾ, ਉਹ ਉਹਦੇ ਹੱਥ ਵੱਸ ਆ। ਅਹ, ਤੈਨੂੰ ਭਰਾਵਾ ਪਹਿਲਾਂ ਮੈਂ ਤੇ ਵਧਾਈਆਂ ਦਿੰਦਾ ਵੀ ਤੂੰ ਇਹ ਹਿੰਮਤ ਕੀਤੀ ਆ, ਜਿਗਰਾ ਕੀਤਾ ਆ ਵੀ ਮੈਂ ਇੱਥੇ ਕਾਰੋਬਾਰ ਆਪਣਾ ਰਹਿ ਕੇ, ਪੰਜਾਬ ਵਿੱਚ ਰਹਿ ਕੇ ਆਪਣਾ ਕਾਰੋਬਾਰ ਕਰਾਂ। ਤੇ ਅਹ, ਭਾਜੀ ਆਹ ਕਿੰਨੇ ਕਿੰਨੇ ਦੀਆਂ ਜੁੱਤੀਆਂ ਮੈਨੂੰ ਮਾੜਾ ਦਿਖਾ ਦਿਓ। ਆਹ ਦੇਖੋ ਜੀ, ਆ ਕੋਈ ਬੱਚਾ ਦੇਖਦਾ ਹੋਵੇ, ਆ ਦੋ ਸਾਲ ਦੇ ਬੱਚੇ ਦੇ ਆ ਜਾਣੀ ਆ ਮੇਰੇ ਹਿਸਾਬ ਨਾਲ। ਤੇ ਇਹਦਾ ਰੇਟ ਕਿੰਨਾ ਭਾਜੀ?
ਇਹਦਾ ਭਾਈ ਦੋ ਸੌ ਰੁਪਇਆ ਛੋਟੇ ਦਾ।
ਛੋਟੇ ਦਾ।
ਹਾਂਜੀ, ਆਹ ਦੋ ਸੌ ਰੁਪਈਆ ਰੇਟ ਆ ਤੇ ਜੇ ਬੱਚਾ ਤੁਸੀਂ ਆਪ ਨਾਲ ਲੈ ਕੇ ਆਉਂਗੇ ਫੇਰ ਚਲੋ ਥੋੜੀ ਮੋਟੀ ਰਿਆਇਤ ਵੀ ਹੋ ਜਾਊਗੀ। ਬੱਚਾ ਨਾਲ ਲੈ ਕੇ ਆਈਓ, ਕਿਉਂਕਿ ਫੇਰ ਬੀਬੀਆਂ ਗੇੜੇ ਜ਼ਿਆਦਾ ਮਾਰਨ ਲੱਗ ਪੈਂਦੀਆਂ ਨਾ, ਵੀ ਪਹਿਲਾਂ ਲੈ ਜਾਂਦੀਆਂ, ਮੁੜ ਕੇ ਕਹਿਣਾ ਮੇਚ ਨਹੀਂ ਆਈ। ਫੇਰ ਤੁਹਾਡਾ ਵੀ ਫਾਇਦਾ ਤੇ ਇਹਨਾਂ ਦਾ ਵੀ ਫਾਇਦਾ, ਮਤਲਬ ਇਹਨਾਂ ਦਾ ਵੀ ਸਮਾਂ ਬਚੇ ਤੇ ਤੁਹਾਡਾ ਵੀ ਸਮਾਂ ਬਚੇ ਨਾ। ਉਹ ਗੱਲਾਂ ਬਾਤਾਂ ਨਾਲ ਨਾਲ ਕਰਦੇ ਆ।
ਇਹ ਹੈਗੀ ਆ ਢਾਈ ਸੌ ਦੀ ਭਾਈ ਆਪਣੀ।
ਹਾਂਜੀ, ਇਹ ਢਾਈ ਸੌ ਦੀਆਂ ਸਾਰੀਆਂ?
ਸਾਰੀ ਢਾਈ ਸੌ ਦੀ। ਹਾਂਜੀ, ਇਹ ਢਾਈ ਸੌ ਦੀ।
ਇਹ ਸਾਰੀਆਂ ਢਾਈ ਸੌ ਦੀਆਂ। ਆ ਜਿੰਨੀਆਂ ਵੀ ਜੁੱਤੀਆਂ ਚਲੋ ਸੋਹਣੀਆਂ ਸਾਰੀਆਂ ਆ, ਆਹ ਗਰਮ ਆ, ਪਰ ਮੈਨੂੰ ਸਭ ਤੋਂ ਸੋਹਣੀ ਆਹ ਲੱਗੀ ਆ। ਆਹ ਦੇਖ ਲਓ ਜੀ, ਆਹ ਆਹ ਜੁੱਤੀ ਅੱਖਾਂ ਵਾਲੀ ਜੁੱਤੀ ਵੀ ਲੈ ਕੇ ਆਇਆ ਭਰਾ। ਆਹ ਦੇਖੋ, ਜੁੱਤੀ ਦੇ ਅੱਖਾਂ ਲੱਗੀਆਂ ਆ ਭਾਈ। ਆਹ ਜੁੱਤੀ ਦੇ ਕੰਨ ਆ ਦੇਖੋ। ਹਾਂ, ਆਹ ਦੇਖ ਲਓ, ਜੁੱਤੀਆਂ ਦੇ ਵੀ ਕੰਨ, ਅੱਖਾਂ ਜੁੱਤੀਆਂ ਦੇ ਵੀ ਆਉਣ ਲੱਗ ਪਈਆਂ ਆ। ਇਹ ਗੱਲਾਂ ਬਾਤਾਂ ਦੇਖ ਲਓ ਤੁਸੀਂ।
ਜੈਂਟਸ ਵੀ ਪਾ ਦੋਨੇ ਪਾ ਸਕਦੇ।
ਹਾਂ, ਇਹ ਇਹ ਦੋਨੇ ਪਾ ਸਕਦੇ ਭਾਈ?
ਦੋਨੇ ਦੋਨੇ ਜੈਂਟਸ ਵੀ ਪਾ ਸਕਦੇ, ਲੇਡੀਜ਼ ਵੀ ਪਾ ਸਕਦੇ।
ਭਾਈ ਤੁਸੀਂ ਤਾਂ ਅਮਰੂਦਾਂ ਵਾਲੇ ਆ, ਤੁਹਾਨੂੰ ਬਹੁਤ ਤਜਰਬਾ ਲੱਗਦਾ।
ਅਮਰੂਦਾਂ ਭਰਾ ਨੇ ਫਿਰ ਤੈਨੂੰ ਪਤਾ ਸ- ਭਰਾ ਲੱਕੀ ਭਰਾ ਦੇ ਨਾਲ ਆਪਾਂ ਤੈਨੂੰ ਦੱਸਿਆ, ਕਹਿੰਦਾ ਵੀ ਆਪਾਂ ਓਪਨਿੰਗ ਕਰਨੀ ਦੁਕਾਨ ਦੀ, ਵੀ ਆ ਜਾ ਮਾੜਾ ਜਿਹਾ।
ਭਰਾ ਨੇ ਪਹਿਲਾਂ ਦੱਸਿਆ ਹੋਣਾ।
ਮੈਂ ਕਿਹਾ ਜ਼ਰੂਰ ਆਵਾਂਗੇ ਭਰਾ, ਕਿਉਂਕਿ ਲੱਕੀ ਭਰਾ ਆਪਣਾ ਬਹੁਤ ਵਧੀਆ ਇਮਾਨਦਾਰ ਮੁੰਡਾ ਆ।
ਇਹ ਇਹ ਨੌਜਵਾਨ ਸਾਡੇ ਪਿੰਡ ਦਾ ਉਹ ਨੌਜਵਾਨ ਆ। ਇਹ ਨਹੀਂ, ਹੱਸਣ ਵਾਲੀ ਗੱਲ ਨਹੀਂ ਭਰਾ, ਅ, ਹੱਸ ਬਾਅਦ ਚ ਲਈ ਜਦੋਂ ਵੀਡੀਓ ਕੱਟ ਹੋ ਗਈ, ਹੱਸ ਆਪਣਾ ਥੋੜਾ ਰੋਕ ਲਾ। ਤੇ ਗੱਲ ਇਦਾਂ ਵੀ ਭ- ਭਰਾ ਨੇ ਚਲੋ ਅ- ਆਪਣਾ ਇਹਨੇ ਵੀ ਮਿਹਨਤ ਕੀਤੀ ਆ, ਅਮਰੂਦਾਂ ਦੇ ਬਾਗ ਲਾਉਂਦਾ ਹਨਾ। ਸੋ ਅੱਜ ਭਰਾ ਨੇ ਕੰਮ ਸ਼ੁਰੂ ਕੀਤਾ ਤੇ ਉਹਦੀ ਸਪੋਰਟ ਕਰਨ ਆਇਆ ਵੀ ਅਸੀਂ ਤੇਰੇ ਨਾਲ ਆ ਤੇ ਅਸੀਂ ਅ, ਤੇਰੇ ਨਾਲ ਖੜੇ ਆ, ਭਰਾ ਆ ਤੇਰੇ। ਤੇ ਇੱਧਰ ਅ, ਟੋਪੀਆਂ ਦੇਖੋ ਜੀ, ਆਹ ਦੇਖੋ ਜੀ, ਆਹ ਸੂਟ ਆ। ਹਾਂ, ਬਲ ਜਿੱਦਾਂ ਮਤਲਬ ਹਜੇ ਵੀਰ ਨੇ ਸ਼ੁਰੂਆਤ ਕੀਤੀ ਆ ਤੇ ਹੌਲੀ ਹੌਲੀ ਤੁਸੀਂ ਸਾਥ ਦੇਣਾ ਆ। ਜੇ ਤੁਸੀਂ ਚਾਹੁੰਦੇ ਆ ਪੰਜਾਬੀ ਪੰਜਾਬ 'ਚ ਰਹਿ ਕੇ ਆਪਣੇ ਪੈਰਾਂ ਤੇ ਹੁਣ ਮਿਹਨਤ ਕਰਨ, ਆਪਣਾ ਪ੍ਰਵਾਸ ਘਟੇ, ਤੇ ਜਰੂਰ ਪੰਜਾਬੀਆਂ ਦੀ ਮਦਦ ਕਰੋ। ਤੇ ਆਹ ਨਾਲ ਦੇਖੋ ਜੀ, ਆਹ ਬੱਚਿਆਂ ਦੇ ਹੈਗੇ ਆ ਜੀ। ਆਪਾਂ ਵੀ ਜੀ ਬੱਚਿਆਂ ਦਾ ਜੀ, ਆਹ ਦੇਖੋ ਜੀ ਬੱਚਿਆਂ ਦਾ। ਇਹ ਪਾ ਕੇ ਜਿਹੜੇ ਤੁਹਾਡੇ ਬੱਚੇ ਹੋਣੇ ਉਹਨਾਂ ਦਾ ਨੱਕ ਨਹੀਂ ਚੋਣਾ। ਹਾਂ, ਮਤਲਬ ਤੁਸੀਂ ਮਤਲਬ ਸਿਰ ਤੇ ਟੋਪੀ ਵੀ ਆ ਨਾ, ਉਹ ਵੀ ਲੈ ਹੋ ਜਾਣੀ ਆ, ਤੇ ਤੁਸੀਂ ਇਹ ਵੀ ਖਿਆਲ ਰੱਖਣਾ। ਤੇ ਆਹ ਦੇਖੋ ਜੀ, ਆਹ ਟੋਪੀਆਂ ਆ ਸੋਹਣੀਆਂ ਸੋਹਣੀਆਂ। ਤੇ ਜੇ ਤੁਹਾਡਾ ਬੱਚਾ ਮਤਲਬ ਹੱਥ ਮਾਰ ਕੇ ਲਾ ਦਿੰਦਾ ਆ, ਥੱਲੇ ਗੰਢ ਵੀ ਮਾਰ ਸਕਦੇ ਤੁਸੀਂ ਤੇ ਉੱਤੇ ਲਾ ਦਿਓ ਜਿੰਦਾ, ਤੇ ਫੇਰ ਟੋਪੀ ਲਿੱਥਣੀ ਨਹੀਂ ਹੈਗੀ। ਇਦਾਂ ਦੀ ਟੋਪੀ ਆ। ਆਹ ਜੈਕਟ ਇਹ ਕਿੰਨੇ ਦੀ ਭਾਜੀ ਇਹ?
ਇਹ
ਮਤਲਬ ਭਾਬੀ ਤੋਂ ਪੁੱਛਦਾ ਮਤਲਬ।
ਇਹ ਲੇਡੀਜ਼ ਵਾਲੇ ਰੇਟ ਉਹਨਾਂ ਨੇ।
ਮੈਂ ਇਦਾਂ ਨਾ ਹੁਣ ਅਹ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਆ, ਉਹ ਜਿੱਦਾਂ ਮੋਢੇ ਨਾਲ ਮੋਢਾ ਲਾ ਕੇ ਅੱਗੇ ਮਦਦ ਕਰਦੀਆਂ ਹੁੰਦੀਆਂ, ਪਰ ਹੁਣ- ਪਰ ਹੁਣ ਇੱਕ ਕਦਮ ਅੱਗੇ ਹੋ ਗਈਆਂ। ਸੋ ਆ ਸਾਡੀ ਭਾਬੀ ਨੇ ਰੇਟ ਦੱਸਿਆ ਕਿੰਨਾ ਜੀ?
ਇਹਦਾ ਤਿੰਨ ਸੌ ਰੁਪਏ।
ਇਹਦਾ ਤਿੰਨ ਸੌ ਰੁਪਈਆ ਰੇਟ ਹੈ ਜੀ। ਤੇ ਮਤਲਬ ਇਹ ਜੇ ਤੁਸੀਂ ਇੱਕ ਲਓਗੇ ਤੁਹਾਡੇ ਬੱਚੇ ਦੇ ਆ ਜਾਣੀ, ਜੇ ਇਹਦੇ ਨਾਲ ਦੀ ਇੱਕ ਹੋਰ ਲੈ ਲਓਗੇ ਫੇਰ ਅੱਧੀ ਤੁਹਾਡੇ ਇੱਧਰ ਆ ਜਾਣੀ, ਅੱਧੀ ਇੱਧਰ ਆ ਜਾਣੀ।
ਗਰਮ ਆ।
ਮਤਲਬ ਤੁਸੀਂ ਤਾਂ ਵੀ ਤੁਸੀਂ ਵੀ ਪਾ ਸਕਦੇ ਹੋ ਇਹ। ਹਾਂ,
ਗਰਮ ਆ, ਵਿੱਚੋਂ ਐਨ ਵਧੀਆ ਕੱਪ ਲੱਗਾ ਆ ਹਨਾ, ਦੇਖੋ ਬਹੁਤ ਵਧੀਆ ਆ ਚੀਜ਼, ਗਰਮ ਆ ਨਾ।
ਭਰਾ ਭਰਾ ਤੂੰ ਇਦਾਂ ਨਾ ਕਰ, ਮੈਨੂੰ ਲੱਗਦਾ ਤੂੰ ਵੀ ਦੁਕਾਨ ਖੋਲ ਲੈਣੀ ਆ।
ਨਹੀਂ ਨਹੀਂ, ਥੋੜਾ ਬਾਲਾ ਚਲੋ ਨੌਲੇਜ ਚਾਹੀਦੀ ਆ ਨਾ।
ਆ ਆ ਆ ਦੇਖ ਲਓ ਵੀ ਆ ਬੰਦੇ ਨੂੰ ਇੰਨੀ ਨੌਲੇਜ ਆ।
ਆਪਾਂ ਗਾਂ ਇੱਕ ਮਹੀਨੇ ਬਾਅਦ, ਅੱਜ ਤੇਰਾਂ ਆ, ਅਗਲੀ ਤੇਰਾਂ ਨੂੰ ਵੀਡੀਓ ਪਾਵਾਂਗੇ, ਗਾਂ ਇੱਕ ਮਹੀਨੇ ਤੱਕ ਹੋਰ ਪਾਵਾਂਗੇ, ਫੇਰ ਥੋੜਾ ਲੁੱਕ ਆਪਾਂ ਹਾਂ ਚੇਂਜ ਕਰਾਂਗੇ।
ਹਾਂ, ਬਈ ਦਿਖਾਵਾਂਗੇ। ਹਾਂ, ਵਧੀਆ ਹਜੇ ਅੱਜ ਪ- ਪਹਿਲਾ ਦਿਨ ਆ ਨਾ।
ਠੀਕ ਨੀ, ਇਹ ਪਹਿਲਾ ਦਿਨ ਆ, ਅੱਜ ਤੋਂ ਮਹੀਨੇ ਬਾਅਦ ਅਸੀਂ ਇੱਕ ਵੀਡੀਓ ਹੋਰ ਪਾਵਾਂਗੇ, ਰੱਬ ਸੁੱਖ ਰੱਖੇ, ਥੋੜਾ ਬਿਹਤਰ ਕਰਾਂਗੇ ਇਹਨੂੰ, ਹਨਾ।
ਇਹ ਕਾਲੂ ਭਾ ਆਪਣਾ ਜਿਹੜਾ ਉਹ ਕਾਲੂ ਹੈ ਨੀ, ਉਹ ਅਮਰੂਦਾਂ ਵਾਲਾ, ਆਂਡਿਆਂ ਵਾਲਾ, ਹਾਂ, ਉਹ ਉਹ ਕੈਨੇਡਾ ਵਾਲੀ ਫਾਰਮ ਜਿਹੜੀ ਇਹ ਉਹ ਉਹ ਆ ਇਹ।
ਆਂਡਿਆਂ
ਹਾਂਜੀ ਹਾਂ, ਕਾਲੂ ਕਾਲੂ ਅਹ ਕਾਲੂ ਮੁਰਗੇ ਵਾਲਾ ਨਹੀਂ ਕਹਿਣਾ, ਕਾਲੂ ਕੁਕੜੀਆਂ ਵਾਲਾ।
ਦੇਸੀ। ਹਾਂ,
ਕੁਕੜੀਆਂ ਜ਼ਿਆਦਾ ਆ, ਮੁਰਗੇ ਤਾਂ ਥੋੜੇ ਹੀ ਆ ਵਿੱਚ।
ਮੁੜ ਕੇ ਹੁਣ ਥੋੜੇ ਰਹਿ।
ਹਾਂ ਹਾਂ ਤੇ ਆ
ਜੁਰਾਬਾਂ ਬੱਚਿਆਂ ਦੀਆਂ, ਵੱਡਿਆਂ ਦੀਆਂ ਟੁੱਟੀਆਂ।
ਆਂਟੀ, ਆਂਟੀ ਕੀ ਲਿਆ ਤੁਸੀਂ?
ਮੈਂ ਪੁੱਤ ਸ਼ੌਲ ਲਿਆਇਆ।
ਸ਼ੌਲ ਲਿਆ ਤੇ ਮਤਲਬ ਅਹ, ਬੋਣੀ ਕਰਾਤੀ ਆ।
ਹਾਂਜੀ। ਹਾਂਜੀ, ਬੋਣੀ ਕਰ।
ਆਹ ਦੇਖ ਲਓ ਜੀ, ਬਜ਼ੁਰਗਾਂ ਨੇ ਬੋਣੀ ਕਰਾਈ ਆ ਤੇ ਮੈਨੂੰ ਲੱਗਦਾ ਵੀ ਕੰਮ ਅਹ, ਵ- ਵਧੀਆ ਚੱਲੂਗਾ ਨਾ, ਮ- ਕਿਉਂਕਿ ਜਦੋਂ ਸਿਆਣੇ ਆਸ਼ੀਰਵਾਦ ਦੇ ਦਿੰਦੇ ਆ ਤੇ ਫੇਰ ਉਹ ਗੱਲਾਂ ਬਾਤਾਂ ਹੋਰ ਵਧੀਆ ਹੋ ਜਾਂਦੀਆਂ।
ਰੱਜ ਕੇ ਜਾਵੇ ਪੁੱਤ, ਰੱਜ ਕੇ।
ਆਂਟੀ ਨੇ ਵੀ ਲਿਫਾਫਾ ਭਰ ਲਿਆ ਆ। ਆਂਟੀ
ਮੈਂ ਸ਼ਾਲ ਲਿਆ।
ਸ਼ੌਲ ਲਿਆ ਜੀ?
ਅਸੀਂ ਵੀ ਲਵਾਂਗੇ ਕੁਛ, ਇੱਕ ਨਾ ਕੁਛ ਅਸੀਂ ਵੀ ਕਰਾਵਾਂਗੇ।
ਅਹ, ਅਹ, ਹਾਂਜੀ,
ਮੈਂ ਕਿਹਾ ਅਸੀਂ ਵੀ ਲਵਾਂਗੇ ਦੋ ਕੁ ਚੀਜ਼ਾਂ ਅਸੀਂ।
ਤੂੰ ਯਾਰ ਸਾਹਮਣੇ ਲੈ, ਇਹਨੇ ਬਾਅਦ ਚੋਂ ਮੁੱਕਰ ਜਾਣਾ।
ਨਹੀਂ ਨਹੀਂ, ਅਸੀਂ ਲਵਾਂਗੇ ਤੇ ਸਾਹਮਣੇ ਹੁਣ ਉਹ ਹੁਣ ਮੈਂ ਹਜੇ ਦੇਖ ਕੇ ਹਜੇ ਮੈਨੂੰ ਜੈਂਟਸ ਲੇਡੀਜ਼ ਦਾ ਪਤਾ।
ਨਹੀਂ ਨਹੀਂ, ਸਾਹਮਣੇ ਲੈ। ਨਹੀਂ ਨਹੀਂ, ਵੀਡੀਓ ਸਾਹਮਣੇ ਲੈ। ਲੈ ਕੀ ਲੈਣਾ? ਨਹੀਂ ਨਹੀਂ, ਤੂੰ ਦੇਖ ਲੈ, ਅਸੀਂ ਵੀਡੀਓ ਏਦਾਂ ਲੰਮੀ ਲੈ ਜਾਵਾਂਗੇ। ਤੂੰ ਭਰਾ ਸਾਹਮਣੇ ਲੈ, ਉਹ ਇਹਨੇ ਮੁੱਕਰ ਜਾਣਾ ਮੁੜ ਕੇ। ਭਰਾ ਹੁਣੇ ਪੈਸੇ ਵੱਟ ਲਾ ਤੋਂ ਛੇਤੀ ਛੇਤੀ। ਚਲੋ ਚਲੋ, ਗਾਹਕ ਆਇਆ, ਗਾਹਕ ਆਇਆ, ਚਲੋ ਚਲੋ।
ਨਹੀਂ ਨਹੀਂ, ਉਹ ਉਹਨੂੰ ਉਹਨੂੰ ਪਤਾ ਮੇਰੇ ਭਰਾ ਦਾ, ਉਹਨੂੰ ਪਤਾ ਆ ਮੇਰਾ।
ਹੈ ਇੱਧਰ ਬੌਸ ਜੀ ਆਇਆ। ਬੌਸ ਜੀ, ਰਿੰਕੂ ਜੀ ਆਓ ਮਾੜਾ ਜਿਹਾ, ਤੁਹਾਡੇ ਵੀ ਵਿਚਾਰ ਸਰਵਣ ਕਰਾਈਏ। ਠੀਕ ਹੈ, ਅਸੀਂ ਖਰਾਬ ਆ, ਮਤਲਬ ਤੁਸੀਂ ਠੀਕ ਹੈ, ਅਸੀਂ ਖਰਾਬ ਆ। ਚਲੋ ਠੀਕ ਹੈ ਜੀ। ਆ ਦੋਸਤੋ, ਗੋਲਡਨ ਸੁਪਰ ਮਾਰਕੀਟ ਦੇ ਸਾਹਮਣੇ ਇਹ ਦੁਕਾਨ ਖੁੱਲ ਗਈ ਹੈ। ਚਲੋ ਹਾਸੇ ਠੱਠੇ ਵੀ ਹੋਣੇ ਚਾਹੀਦੇ ਆ। ਮਤਲਬ ਜੇ ਤੁਸੀਂ ਘਰੇ ਆਪਸ ਵਿੱਚ ਝਗੜਾ ਝੁਗੜਾ ਕੀਤਾ ਮਾੜਾ ਮੋਟਾ, ਤੇ ਸਾਡੀ ਵੀਡੀਓ ਦੇਖ ਕੇ ਤੁਹਾਨੂੰ ਹਾਸਾ ਆ ਜਾਵੇ, ਤੁਹਾਨੂੰ ਉਹ ਗੁੱਸਾ ਭੁੱਲ ਜਾਵੇ, ਉਹ ਮਤਲਬ ਤਾਂ ਕਰਕੇ ਥੋੜਾ ਮਜ਼ਾਕ ਵੀ ਕਰ ਲਈਦਾ ਆ। ਸੋ ਅ, ਵੀਰ ਦੀ ਹੈਲਪ ਕਰਨੀ ਆ, ਸਾਰੇ ਜਣੇ ਆਓ ਦੇਖੋ। ਦੇਖਣ ਦਾ ਕੋਈ ਮੁੱਲ ਨਹੀਂ। ਦੇਖਣ ਦਾ ਮੁੱਲ ਤਾਂ ਨਹੀਂ ਰੱਖ ਲਿਆ?
ਨਹੀਂ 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 ਭਾਜੀ, ਦੇਖਣ ਦਾ ਨਹੀਂ ਕੋਈ।
ਨਹੀਂ, ਦੇਖਣ ਦਾ ਨਹੀਂ। ਹਾਂ, ਦੇਖਣ ਦਾ ਸਾਰੇ ਇਦਾਂ ਕਹਿੰਦੇ ਹੁੰਦੇ ਨਹੀਂ ਮੁੱਲ। ਇਸ ਵੀਰ ਨੇ ਵੀ ਨਹੀਂ ਰੱਖਿਆ ਦੇਖਣ ਦਾ ਮੁੱਲ, ਕਿਉਂਕਿ ਅਹ, ਦੇਖਣਾ ਫ੍ਰੀ ਆ। ਤੁਹਾਨੂੰ ਪ੍ਰਮਾਤਮਾ ਨੇ ਅੱਖਾਂ ਬਖਸ਼ੀਆਂ, ਦੇਖੋ, ਚੀਜ਼ ਪਸੰਦ ਆਉਂਦੀ ਆ ਲਓ ਤੇ ਜੇਬ ਢਿੱਲੀ ਕਰੋ ਤੇ ਭਰਾ ਦੇ ਪੈਸੇ ਬਟਾਓ। ਹਾਂਜੀ,
ਉਹਦੇ ਸ਼ਾਪ ਦੀ ਬੋਰਡ ਦਿਖਾ ਦਿਓ ਉੱਪਰ ਦੁਕਾਨ ਦਾ।
ਉਹ ਬੋਰਡ ਦਿਖਾ ਦਿਓ ਬਾਹਰ ਨੰਬਰ।
ਹਾਂਜੀ, ਉਹ ਬ- ਉਹ ਕਰ ਦਵਾਂਗੇ ਉੱਪਰ। ਅਹ, ਭਰਾ ਦਾ ਬੋਰਡ ਵੀ ਤੁਹਾਨੂੰ ਦਿਖਾ ਦਵਾਂਗੇ। ਭਰਾ ਨੂੰ ਦੇਖ ਲਿਆ ਤੁਸੀਂ ਤੇ ਭਰਾ ਦਾ ਬੋਰਡ ਵੀ ਦਿਖਾਵਾਂਗੇ ਤੁਹਾਨੂੰ। ਤੇ ਹੋਰ ਕਾਲੂ ਭਾਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਗਾਂ ਰੱਬ ਇਹਨੂੰ ਅਹ, ਹਾਂ ਸਹੀ ਗੱਲ ਹੈ।
ਨਹੀਂ, ਸਾਡੇ ਨਾਲੋਂ ਜ਼ਿਆਦਾ ਖੁਸ਼ੀ ਸਾਡੇ ਭਰਾਵਾਂ ਨੂੰ ਹੈ।
ਨਹੀਂ, ਮਹਾਰਾਜ ਕੰਮ ਇਹਦਾ ਵਧਾਵੇ, ਹੋਰ ਅਸੀਂ ਤਾਂ ਇਹੀ ਆਸ਼ਾ ਕਰਦੇ ਆ, ਹਨਾ। ਭਰਾ ਇੱਥੇ ਰਹਿ ਕੇ ਕੰਮ ਕਰਨ ਲੱਗਾ ਤੇ ਅਸੀਂ ਤਾਂ ਇਹੀ ਕਹਿੰਦੇ ਵੀ ਚਲੋ ਇਹਨੂੰ ਭਾਗ ਲੱਗਣ ਦੁਕਾਨ ਨੂੰ, ਹਨਾ। ਅੱਜ ਛੋਟੀ ਆ ਤਾਂ ਪ੍ਰਮਾਤਮਾ ਕੱਲ੍ਹ ਨੂੰ ਵੱਡੀ ਕਰੇ। ਹਾਂ।
ਦੋਸਤੋ, ਇਹ ਅਹ, ਅਹ, ਪੰਜਾਬੀਆਂ ਦੀਆਂ ਜਿਹੜੀਆਂ ਮਿਹਨਤਾਂ ਆ, ਉਹ ਹਮੇਸ਼ਾ ਹੀ ਪੰਜਾਬੀ ਕਾਮਯਾਬ ਹੁੰਦੇ ਹੁੰਦੇ, ਚਾਹੇ ਉਹ ਵਿਦੇਸ਼ਾਂ 'ਚ ਚੱਲ ਜਾਣ, ਚਾਹੇ ਉਹ ਇੱਥੇ ਰਹਿ ਕੇ ਕਾਮਯਾਬ ਹੋ ਜਾਣ। ਸੋ ਉਪਰਾਲੇ ਜਿਹੜੇ ਆ ਪੰਜਾਬੀਆਂ ਨੂੰ ਕਰਨੇ ਚਾਹੀਦੇ ਆ ਤੇ ਆਪਣੇ ਜੇ ਆਪਾਂ ਕੰਮ ਕਰਾਂਗੇ ਤੇ ਤਾਂ ਹੀ ਅੱਗੇ ਵੱਧ ਸਕਦੇ ਆ। ਚਲੋ ਮਜਬੂਰੀ ਬਸ ਕਈ ਵੇਲੇ ਕਿਸੇ ਦੇ ਅੰਡਰ ਰਹਿ ਕੇ ਵੀ ਕੰਮ ਕਰਨਾ ਪੈ ਜਾਂਦਾ ਨਾ। ਰੱਬ ਇਹਦਾ ਵੀ ਕੰਮ ਵਧਾਊਗਾ, ਕੱਲ ਨੂੰ ਇਹਨੇ ਵੀ ਦੋ ਚਾਰ ਬੰਦਿਆਂ ਨੂੰ ਨੌਕਰੀ ਦੇਣੀ ਹੈ ਨਾ, ਉਹ ਗਾਂਹ ਉਹ ਵੀ ਵਧਣਗੇ ਜਦੋਂ ਕਮਾਈ ਕਰਨਗੇ ਨਾ। ਇਦਾਂ ਹੀ ਮਤਲਬ ਅਹ, ਪੰਜਾਬੀਆਂ ਨੂੰ ਅੱਗੇ ਵਧਣਾ ਚਾਹੀਦਾ ਆ। ਸੋ ਅਹ, ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਭਰਾ ਦੇ ਆਉਣਾ ਆਪਾਂ ਦੁਕਾਨ ਤੇ ਸਮਾਨ ਲੈਣਾ ਹੈ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਆਗਿਆ ਜੀ, ਧੰਨਵਾਦ।